ਕਿ ਅਸੀਂ ਸਪੈਸ਼ਲੀ ਬੁਲੇਟ ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਤਾਂ ਜੋ ਕੀ ਇਹ ਮੋਟਰਸਾਈਕਲ ਜਿਹੜੇ ਨੇ ਜਿੱਪਟਾਕੇ ਮਾਰਦੇ ਨੇ ਉਹਨਾਂ ਦੇ ਪ੍ਰੋਪਰ ਐਸ ਪਰ ਟ੍ਰੈਫਿਕ ਰੂਲ ਜਨਾਲੇ ਚਲਾਣ ਕੀਤੇ ਜਾਣ। ਕਾਫੀ ਮੋਟਰਸਾਈਕਲ ਕਿਵੇਂ ਵੀ ਮੇਰੇ ਦੇਖਣ ਚ ਆਇਆ ਕਿ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਉਹ ਲੋਕ ਲੈ ਕੇ ਘੁੰਮ ਰਹੇ ਸਰਦਾਰ ਪ੍ਰੀਤਿੰਦਰ ਸਿੰਘ ਜੀ ਦੇ ਹੁਕਮਾ ਦੇ ਅਨੁਸਾਰ ਜਿਹੜੇ ਵੀਕੈਂਡਸ ਨੇ ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਮੇਰੀ ਪੋਸਟਿੰਗ ਦੇ ਹੋਣ ਤੋਂ ਪ੍ਰੰਤ ਜਿਹੜਾ ਮੈਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਕਿ ਜਿਹੜੇ ਲੋਕ ਨੇ ਉਹ ਇਥੋਂ ਸ਼ਾਮੀ ਦੇ ਸਵੇਰੇ ਜਦੋਂ ਸਕੂਲ ਟਾਈਮ ਹੁੰਦਾ ਪਟਾਕੇ ਮੋਟਰਸਾਈਕਲ ਦੇ ਮਾਰਦੇ ਨੇ ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਵਾ ਜਨਾਕਾ ਬਲਦੀ ਸਪੈਸ਼ਲੀ ਕਰਕੇ ਤੇ ਅਸੀਂ ਸਪੈਸ਼ਲੀ ਬੁਲਟ ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਤਾਂ ਜੋ ਕੀ ਇਹ ਮੋਟਰਸਾਈਕਲ ਜਿਹੜੇ ਨੇ ਜੇ ਪਟਾਕੇ ਮਾਰਦੇ ਨੇ ਤਾਂ ਇਹਨਾਂ ਦੇ ਪ੍ਰੋਪਰ ਐਸ ਪਰ ਟ੍ਰੈਫਿਕ ਰੂਲਸ ਇਹਨਾਂ ਦੇ ਚਲਾਨੇ ਕੀਤੇ ਜਾਣ ਅਸੀਂ ਇੱਕ ਮੋਟਰਸਾਈਕਲ ਜਿਹੜਾ ਇੰਪਾਉਂਡ ਕੀਤਾ ਹੈ ਸੈਕੰਡਲੀ ਅਸੀਂ ਹੋਰ ਵੀ ਮੋਟਰਸਾਈਕਲ ਜਿਹੜੇ ਹੈ ਚੈੱਕ ਆ ਰਹੇ ਨੇ ਵਿਦਆਊਟ ਨੰਬਰ ਪਲੇਟਸ ਨੇ ਕਾਫੀ ਮੋਟਰਸਾਈਕਲ ਵੀ ਕਿਵੈਂਟ ਜਿਹੜੇ ਮੇਰੇ ਵੇਖਣ ਚ ਆਏ ਕਿ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਉਹ ਲੋਕ ਲੈ ਕੇ ਘੁੰਮ ਰਹੇ ਨੇ ਤੇ ਉਹ ਅਸੀਂ ਪ੍ਰੋਪਰਲੀ ਜਿਹੜੇ ਪ੍ਰੋਪਰ ਨੰਬਰ ਪਲੇਟ ਜਿਨ੍ਹਾਂ ਨੇ ਨਹੀਂ ਆਪਣੇ ਵੀਕਲਸ ਨੂੰ ਲਾਈ ਹੋਈ ਹੈ ਉਹਨਾਂ ਨੂੰ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਕਰਾਂਗੇ